ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਤਿੰਨ ਟ੍ਰਿਕ ਲੈ ਕੇ ਆਏ ਹਾਂ। ਸਭ ਤੋਂ ਪਹਿਲੀ ਟ੍ਰਿਕ ਹੈ ਕਿ ਆਪਣੇ ਨਵੇਂ ਕੱਪੜੇ ਹੁੰਦੇ, ਆਪਾਂ ਕੁਛ ਹੀ ਟਾਈਮ ਪਾਉਂਦੇ ਹਾਂ ਤੇ ਇਹਨਾਂ ਵਿੱਚੋਂ ਹਲਕੀ ਜਿਹੀ ਪਸੀਨੇ ਦੀ ਸਮੈਲ ਆਉਣ ਲੱਗ ਜਾਂਦੀ ਹੈ। ਇਸ ਦੇ ਲਈ ਤੁਸੀਂ ਕੀ ਕਰਨਾ ਕਿ ਇੱਕ ਲੈਣਾ ਨਿਊਜ਼ ਪੇਪਰ, ਜਿੱਥੇ ਤੁਹਾਨੂੰ ਲੱਗਦਾ ਕਿ ਇਸ ਜਗ੍ਹਾ ਤੇ ਪਸੀਨਾ ਆਇਆ ਹੈ, ਉੱਥੇ ਤੁਸੀਂ ਇਸ ਨਿਊਜ਼ ਪੇਪਰ ਨੂੰ ਰੱਖ ਦੇਣਾ ਹੈ। ਚਾਹੋ ਤਾਂ ਸਾਰੇ ਸੂਟ ਵਿੱਚ ਹੀ ਰੱਖ ਸਕਦੇ ਹੋ, ਕਿਉਂਕਿ ਦੋਸਤੋ ਕਈ ਵਾਰ ਇਹ ਹੁੰਦਾ ਕਿ ਆਪਾਂ ਕੁਛ ਟਾਈਮ ਹੀ ਪਾਉਣੇ ਹਾਂ ਤਾਂ ਤਾਂ ਹਲਕੇ ਜਿਹੇ ਪਸੀਨਾ ਆਉਣ ਨਾਲ ਸਮੈਲ ਆਉਣ ਲੱਗ ਜਾਂਦੀ ਅਤੇ ਵਾਰ-ਵਾਰ ਧੋਣ ਨਾਲ ਕੱਪੜੇ ਵੀ ਖਰਾਬ ਹੋ ਜਾਂਦੇ ਨੇ। ਇਸ ਦੇ ਲਈ ਇੱਕ ਬਹੁਤ ਹੀ ਵਧੀਆ ਤਰੀਕਾ ਇਸ ਸਮੈਲ ਤੋਂ ਬਚਣ ਦੇ ਲਈ। ਅਤੇ ਕਿਵੇਂ ਦੀ ਲੱਗੀ ਟ੍ਰਿਕ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਦੋਸਤੋ, ਅਗਲੀ ਟ੍ਰਿਕ ਤੁਹਾਡੇ ਲਈ ਲੈ ਕੇ ਆਏ ਹਾਂ ਕਿ ਝਾੜੂ ਨੂੰ ਆਪਾਂ ਕਿਸ ਤਰ੍ਹਾਂ ਸਾਫ਼ ਕਰ ਸਕਦੇ ਹਾਂ ਬਿਨਾਂ ਧੋਤੇ ਤੋਂ। ਸਰਦੀਆਂ ਵਿੱਚ ਬਹੁਤ ਮੁਸ਼ਕਲ ਹੋ ਜਾਂਦਾ ਵਾਰ-ਵਾਰ ਝਾੜੂ ਨੂੰ ਧੋਣਾ ਅਤੇ ਸੁਕਾਉਣਾ। ਗਰਮੀਆਂ ਵਿੱਚ ਤਾਂ ਝੱਟ ਹੀ ਝਾੜੂ ਸੁੱਕ ਜਾਂਦੇ ਨੇ ਅਤੇ ਧੋਣ ਵਿੱਚ ਵੀ ਕੋਈ ਮੁਸ਼ਕਲ ਨਹੀਂ ਆਉਂਦੀ ਆ। ਸਿਆਲ ਵਿੱਚ ਇਸ ਝਾੜੂ ਨੂੰ ਕਿਸ ਤਰ੍ਹਾਂ ਆਪਾਂ ਸਾਫ਼ ਕਰੀਏ ਤਾਂ ਜੋ ਝਾੜੂ ਦੀ ਸਾਰੀ ਹੀ ਗੰਦਗੀ ਨਿਕਲ ਜਾਵੇ। ਇਸ ਦੇ ਲਈ ਤੁਸੀਂ ਕੀ ਕਰਨਾ ਕਿ ਇੱਕ ਬਰੱਸ਼ ਲੈਣਾ, ਕੱਪੜੇ ਧੋਣ ਵਾਲਾ ਬਰੱਸ਼। ਚਾਹੋ ਤਾਂ ਕੱਪੜੇ ਧੋਣ ਵਾਲਾ ਬਰੱਸ਼ ਲੈ ਲਓ, ਨਹੀਂ ਤੇ ਇੱਕ ਐਕਸਟਰਾ ਬਰੱਸ਼ ਸਪੈਸ਼ਲ ਝਾੜੂ ਲਈ ਵੀ ਰੱਖ ਸਕਦੇ ਹੋ। ਉਸ ਬਰੱਸ਼ ਨੂੰ ਲੈ ਕੇ ਝਾੜੂ ਨੂੰ ਉੱਪਰ ਤੋਂ ਹੇਠਾਂ ਤੇ ਵੱਲ ਹੌਲੀ ਹੌਲੀ ਜੇ ਲਈ ਜਾਣਾ। ਇਸ ਦੇ ਵਿੱਚ ਜਿੰਨੀ ਵੀ ਗੰਦਗੀ ਹੋਵੇਗੀ, ਸਾਰੀ ਗੰਦਗੀ ਇਸ ਬਰੱਸ਼ ਦੀ ਮਦਦ ਦੇ ਨਾਲ ਨਿਕਲ ਜਾਊਗੀ। ਦੇਖੋ ਦੋਸਤੋ, ਕਿੰਨਾ ਸੋਹਣਾ ਝਾੜੂ ਸਾਫ਼ ਸੁਥਰਾ ਹੋ ਰਿਹਾ ਹੈ, ਕਿਉਂਕਿ ਇਸ ਦੇ ਵਿੱਚ ਜੋ ਵੀ ਵਾਲ, ਧਾਗੇ ਕੁਛ ਵੀ ਫਸੇ ਸੀ, ਸਾਰਾ ਇਸ ਬਰੱਸ਼ ਦੇ ਵਿੱਚ ਫਸ ਚੁੱਕਿਆ ਹੈ ਅਤੇ ਜਿਹੜਾ ਘੱਟਾ ਮਿੱਟੀ ਸੀ ਉਹ ਹੇਠਾਂ ਝੜ ਗਿਆ ਹੈ। ਇਸ ਤਰ੍ਹਾਂ ਤੁਸੀਂ ਦੋਸਤੋ ਝਾੜੂ ਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਸਾਫ਼ ਕਰ ਸਕਦੇ ਹੋ ਬਿਨਾਂ ਧੋਏ ਤੋਂ, ਅਤੇ ਬਰੱਸ਼ ਨੂੰ ਵੀ ਬਾਅਦ ਵਿੱਚ ਧੋ ਕੇ ਤੁਸੀਂ ਇਸ ਨੂੰ ਦੁਬਾਰਾ ਫਿਰ ਤੋਂ ਵਰਤ ਸਕਦੇ ਹੋ। ਦੇਖੋ, ਜਿਹੜੇ ਵਿੱਚ ਧਾਗੇ ਸੀ ਉਹ ਬਰੱਸ਼ ਦੇ ਵਿੱਚੋਂ ਵੀ ਕੱਢ ਦਿੱਤੇ ਗਏ ਨੇ। ਹੁਣ ਦੋਸਤੋ, ਤੁਹਾਡੇ ਲਈ ਤੀਜੀ ਟ੍ਰਿਕ ਲੈ ਕੇ ਆਏ ਕਿ ਆਪਣੇ ਘਰ ਵਿੱਚ ਪਏ ਹੁੰਦੇ ਨੇ ਪਿੱਤਲ ਜਾਂ ਕਾਂਸੀ ਦੇ ਭਾਂਡੇ, ਉਹ ਪਏ ਪਏ ਹੀ ਕਾਲੇ ਹੋ ਜਾਂਦੇ ਨੇ। ਉਸ ਨੂੰ ਕਿਸ ਤਰ੍ਹਾਂ ਆਪਾਂ ਸਾਫ਼ ਕਰੀਏ, ਬਹੁਤ ਹੀ ਆਸਾਨ ਤਰੀਕਾ ਹੈ। ਇਸ ਦੇ ਲਈ ਲੈ ਤੁਸੀਂ ਲੈਣਾ ਹੈ ਜੀ ਇਡਲੀ ਦਾ ਬਟਰ। ਇਡਲੀ ਆਪਾਂ ਆਮ ਹੀ ਘਰ ਵਿੱਚ ਬਣਾਉਂਦੇ ਰਹਿੰਦੇ ਹਾਂ ਅਤੇ ਕਈ ਵਾਰ ਆਪਣਾ ਬਟਰ ਵੀ ਬਚ ਜਾਂਦਾ। ਇਸ ਬਟਰ ਨੂੰ ਤੁਸੀਂ ਸੁੱਟਣਾ ਨਹੀਂ, ਸਗੋਂ ਫਰਿੱਜ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ ਤਾਂ ਜੋ ਇਸੇ ਤਰ੍ਹਾਂ ਆਪਾਂ ਕੰਮ ਵਿੱਚ ਲੈ ਸਕੀਏ ਇਸ ਨੂੰ। ਇਸ ਬਟਰ ਪਏ ਨੂੰ ਦੋ ਦਿਨ ਹੋ ਗਏ ਸੀ, ਤਾਂ ਸੋਚਿਆ ਕਿ ਅੱਜ ਤੁਹਾਨੂੰ ਇੱਕ ਟ੍ਰਿਕ ਦੱਸਦੇ ਹਾਂ ਭਾਂਡੇ ਸਾਫ਼ ਕਰਨ ਦੇ ਲਈ। ਇਸ ਨੂੰ ਕੀ ਕਰਨਾ ਹੈ, ਤੁਸੀਂ ਭਾਂਡਿਆਂ ਦੇ ਉੱਪਰ ਚੰਗੀ ਤਰ੍ਹਾਂ ਲਗਾ ਦੇਣਾ ਹੈ। ਲਗਾਉਣ ਤੋਂ ਬਾਅਦ ਦਸ ਤੋਂ ਪੰਦਰਾਂ ਮਿੰਟ ਇਸੇ ਤਰ੍ਹਾਂ ਹੀ ਭਾਂਡਿਆਂ ਨੂੰ ਪਿਆ ਰਹਿਣ ਦੇਣਾ। ਜਦ ਦਸ ਤੋਂ ਪੰਦਰਾਂ ਮਿੰਟ ਹੋ ਜਾਣ, ਤੁਸੀਂ ਸੁੱਕਾ ਕੱਪੜਾ, ਸਾਫ਼ ਕੱਪੜਾ ਲੈਣਾ ਹੈ, ਉਸ ਦੇ ਨਾਲ ਚੰਗੀ ਤਰ੍ਹਾਂ ਬਟਰ ਨੂੰ ਉੱਪਰੋਂ ਹਟਾ ਦੇਣਾ ਹੈ। ਹਟਾਉਣ ਤੋਂ ਬਾਅਦ ਤੁਸੀਂ ਇਸ ਨੂੰ ਧੋ ਕੇ ਸੁਕਾ ਕੇ ਰੱਖ ਸਕਦੇ ਹੋ। ਦੇਖੋ ਦੋਸਤੋ, ਦਸ ਤੋਂ ਪੰਦਰਾਂ ਮਿੰਟ ਹੋ ਚੁੱਕੇ ਨੇ ਤੇ ਵੇਖੋ ਕਿਵੇਂ ਚਮਕ ਜਿਹੀ ਆ ਗਈ ਹੈ ਭਾਂਡੇ ਦੇ ਵਿੱਚ। ਹੁਣ ਇਸ ਨੂੰ ਕੱਪੜੇ ਦੇ ਨਾਲ ਉੱਪਰੋਂ ਚੰਗੀ ਤਰ੍ਹਾਂ ਪੂੰਝ ਕੇ ਤੁਹਾਨੂੰ ਵਿਖਾਉਣੇ ਆ ਲਾਈਵ ਰਿਜ਼ਲਟ। ਉੱਪਰੋਂ ਜਦ ਆਪਾਂ ਪੂੰਝ ਦਾਂਗੇ, ਧੋ ਕੇ ਸੁਕਾਵਾਂਗੇ ਤਾਂ ਬਹੁਤ ਹੀ ਸੋਹਣੇ ਚਮਕ ਆ ਜਾਵੇਗੀ। ਦੇਖੋ ਕਿੰਨੇ ਸੋਹਣੇ ਲੱਗ ਰਹੇ, ਚਮਕ ਇੱਕਦਮ ਆ ਗਈ ਆ ਜੀ। ਇਸੇ ਤਰ੍ਹਾਂ ਦੇ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ ਜੀ।